ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਨਵੇਂ ਲਾਈਵ ਵਿੱਚ ਤੇ ਸਵਾਗਤ ਹੈ। ਤੇ ਪਹਿਲਾਂ ਸਭ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੋ ਸਾਡੇ ਲਾਈਵ ਨਾਲ ਜੁੜਦੇ ਨੇ ਜਾਂ ਸਾਡੇ ਲਾਈਵ ਥਰੂ ਜੁੜ ਕੇ ਆਪਣੀਆਂ ਜਾਣਕਾਰੀਆਂ ਵਿੱਚ ਵਾਧਾ ਕਰਦੇ ਨੇ ਜਾਂ ਜਾਣਕਾਰੀਆਂ ਲੈਂਦੇ ਨੇ। ਹੁਣ ਮਸਲੇ ਕੀ ਨੇ? ਕਈ ਦਿਨਾਂ ਤੋਂ ਕਈ ਮਸਲੇ ਬੜੇ ਐਕਟਿਵ ਨੇ, ਚਾਹੇ ਉਹ ਭਾਨੀ ਸਿੱਧੂ ਦਾ ਲਾ ਲਓ, ਚਾਹੇ ਫਿਰ ਉਹ ਡਾਕਟਰ ਰੰਗਰੇਟੇ ਦਾ ਲਾ ਲਓ। ਦੇਖੋ, ਪਹਿਲੀ ਗੱਲ ਮੈਂ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ, ਜਿਹੜੇ ਵੀਰ ਚੈਨਲ ਤੇ ਜੁੜ ਕੇ ਜਾਂ ਕਮੈਂਟਾਂ ਦੇ ਵਿੱਚ ਕੋਈ ਆਪਣੇ ਵਿਚਾਰ ਦੇਣ, ਉਸ ਤੋਂ ਪਹਿਲਾਂ ਮੈਂ ਇਹ ਗੱਲ ਸਾਫ਼ ਕਰਨਾ ਚਾਹੁੰਦਾ, ਨਾ ਤਾਂ ਆਪਾਂ ਡਾਕਟਰ ਰੰਗਰੇਟੇ ਦਾ ਸਾਥ ਦਿੰਦੇ ਹਾਂ, ਨਾ ਆਪਾਂ ਪੀਪੀ ਸੁਖਵਿੰਦਰ ਸਿੰਘ ਦਾ ਸਾਥ ਦਿੰਦੇ ਹਾਂ। ਦੇਖੋ, ਇੱਕ ਇਹ ਚੀਜ਼ ਪਹਿਲਾਂ ਤੋਂ ਹੀ ਬਹੁਤ ਉੱਭਰਦੀ ਰਹੀ ਆ ਕਿ ਜਦੋਂ ਇੱਕ ਉੱਚ ਜਾਤੀ ਜਾਂ ਉੱਚ ਅਹੁਦੇ ਦਾ ਬੰਦਾ ਕਾਨੂੰਨ ਵਿਵਸਥਾ ਦਾ ਸਹਾਰਾ ਲੈਂਦਾ ਤਾਂ ਉਸ ਨੂੰ ਬੜਾ ਸਾਥ ਮਿਲਦਾ, ਪਰ ਜਦੋਂ ਇੱਕ ਮਾੜਾ ਬੰਦਾ ਜਾਂ ਜਿਹਨੂੰ ਨੀਵੀਂ ਜਾਤ ਕਹਿ ਕੇ ਸੰਬੋਧਨ ਕੀਤਾ ਜਾਂਦਾ, ਉਹ ਬੰਦਾ ਕਾਨੂੰਨ ਦਾ ਸਹਾਰਾ ਲੈਂਦਾ ਤਾਂ ਉਸ ਦੀ ਸੁਣਵਾਈ ਤੱਕ ਨਹੀਂ ਹੁੰਦੀ। ਇਹ ਵਿਤਕਰਾ ਅੱਜ ਵੀ ਹੋ ਰਿਹਾ, ਜਿਵੇਂ ਪਹਿਲਾਂ ਦੇ ਸਮਿਆਂ 'ਚ ਬਹੁ ਗਿਣਤੀ ਲੋਕ ਘੱਟ ਗਿਣਤੀਆਂ ਦੇ ਉੱਪਰ ਕਾਬਜ਼ ਸੀਗੇ। ਤੇ ਹੁਣ ਜਿਹੜੇ ਲਾਈਵ ਤੇ ਆਉਣਗੇ, ਉਹਨਾਂ ਨੂੰ ਇਹ ਬੇਨਤੀ ਆ ਵੀ ਕਿਰਪਾ ਕਰਕੇ ਵਿਚਾਰ ਜ਼ਰੂਰ ਸੁਣਿਓ। ਦੇਖੋ, ਹੁਣ ਪੀਪੀ ਸੁਖਵਿੰਦਰ ਕਹਿੰਦਾ ਕਿ ਡਾਕਟਰ ਰੰਗਰੇਟੇ ਨੇ ਮੇਰੀਆਂ ਧੀਆਂ ਨੂੰ ਗਲਤ ਸ਼ਬਦਾਵਲੀ ਵਰਤੀ ਜਾਂ ਗਲਤ ਗਾਲਾਂ ਕੱਢੀਆਂ, ਪਰ ਆਪਾਂ ਡਾਕਟਰ ਰੰਗਰੇਟੇ ਦੀ ਇਸ ਗੱਲ ਤੇ, ਅਗਰ ਉਸਨੇ ਕੀਤਾ, ਆਪਾਂ ਉਹਦੀ ਸਖਤ ਨਿਖੇਧੀ ਕਰਦੇ ਹਾਂ। ਪਰ ਡਾਕਟਰ ਰੰਗਰੇਟਾ ਕਹਿੰਦਾ ਕਿ ਮੇਰੇ ਪੇਜਾਂ ਨੂੰ ਹੈਕ ਕੀਤਾ ਗਿਆ ਜਾਂ ਕੁਛ ਕੀਤਾ ਗਿਆ, ਉਹ ਚਲੋ ਉਹਦੀ ਮਾਨਸਿਕਤਾ ਕਿੱਥੇ ਤੱਕ ਆ, ਉਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ। ਪਰ ਉਸ ਤੋਂ ਉਲਟ ਚਲੋ ਪੀਪੀ ਸੁਖਵਿੰਦਰ ਨੇ ਬੜੀ ਸੋਹਣੀ ਪਹਿਲ ਕੀਤੀ ਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਪਰਚਾ ਹੋਇਆ ਕਿ ਕਮੈਂਟ ਕਰਨ ਵਾਲਿਆਂ ਦੇ ਉੱਪਰ ਪਰਚਾ ਹੋਇਆ, ਜੋ ਲੋਕ ਗਲਤ ਕਮੈਂਟ ਕਰਦੇ ਨੇ। ਪਰ ਹੁਣ ਪੀਪੀ ਸੁਖਵਿੰਦਰ ਜੀ, ਅਗਰ ਤੁਸੀਂ ਇਸ ਲਹਿਰ ਨਾਲ ਜੁੜੇ ਹੋ ਨਾ, ਤਾਂ ਇੱਕ ਅਗਵਾਈ ਲਿਓ ਕਿ ਜੋ ਲੋਕ ਤੁਹਾਨੂੰ ਤਾਂ ਹੁਣ ਗਲਤ ਕਮੈਂਟ ਆ ਰਹੇ ਨੇ, ਜੋ ਰਵਿਦਾਸ ਭਾਈਚਾਰੇ ਲਈ ਜਾਂ ਵਾਲਮੀਕੀ ਭਾਈਚਾਰੇ ਲਈ ਗਲਤ ਕਮੈਂਟਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਚਾਹੇ ਪੋਸਟਾਂ ਤੇ ਗਲਤ ਕਮੈਂਟ। ਹੁਣ ਦਵਿੰਦਰ, ਕੱਲ੍ਹ ਦਵਿੰਦਰ ਜੀ ਇੱਕ ਵੀਡੀਓ ਆਈ ਸੀਗੀ ਤੇ ਉਹ ਮੈਂ ਸੁਣੀ ਸੀ, ਉਹਨਾਂ ਨੇ ਪ੍ਰੂਫ ਵੀ ਦਿਖਾਏ ਨੇ ਕਿ ਜੋ ਇੰਨੇ ਗਲਤ ਕਮੈਂਟ ਬੋਲ ਰਹੇ ਨੇ ਲੋਕ, ਇੰਨੀਆਂ ਸਾਡੇ ਮਾਵਾਂ ਲਈ, ਸਾਡੀਆਂ ਭੈਣਾਂ ਲਈ ਇੰਨੇ ਗਲਤ ਕਮੈਂਟ ਬੋਲ ਰਹੇ ਨੇ, ਤਾਂ ਉਹ ਲੋਕਾਂ ਨੂੰ ਫਿਰ ਸਜ਼ਾ ਕਦੋਂ ਮਿਲੂਗੀ? ਦੇਖੋ, ਲਾਈਵ 'ਤੇ ਆ ਕੇ ਗੱਲ ਕਰਨਾ ਇੱਕ ਹੋਰ ਪੱਖ ਆ ਅਤੇ ਆਪਣੀ ਵਿਚਾਰਧਾਰਾ ਰਾਹੀਂ ਗੱਲ ਕਰਨਾ ਇੱਕ ਹੋਰ ਪੱਖ ਆ। ਅਤੇ ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੂ ਅਤੇ ਕਿਹੜੇ ਲੋਕ ਕਿੱਥੋਂ ਤੱਕ ਕਾਬਜ਼ ਰਹਿੰਦੇ ਨੇ। ਅਤੇ ਹੁਣ ਹਰ ਇੱਕ ਨੂੰ ਆਪਣੇ ਵਿਚਾਰ ਲਈ, ਆਪਣੇ ਮੁੱਦੇ 'ਤੇ ਆਵਾਜ਼ ਚੱਕਣ ਦੀ ਜ਼ਰੂਰਤ ਆ। ਹਰ ਬੰਦਾ ਆਵਾਜ਼ ਚੱਕ ਵੀ ਸਕਦਾ। ਅਗਰ ਪੀਪੀ ਸੁਖਵਿੰਦਰ ਦੇ ਕਹਿਣ 'ਤੇ ਕਮੈਂਟਾਂ ਵਾਲਿਆਂ 'ਤੇ ਪਰਚੇ ਹੋ ਸਕਦੇ ਨੇ, ਤਾਂ ਫਿਰ ਪਰਚੇ ਉਹਨਾਂ 'ਤੇ ਵੀ ਹੋ ਸਕਦੇ ਨੇ ਜੋ ਲੋਕ ਪੰਜਾਬੀ ਦੇ ਵਿੱਚ ਇੰਨੀਆਂ ਗੰਦ ਬਕਦੇ ਨੇ ਅਤੇ ਪੰਜਾਬੀ ਦੇ ਵਿੱਚ ਇੰਨੀਆਂ ਗੰਦੀਆਂ ਗਾਲਾਂ ਵਾਲਮੀਕੀ ਭਾਈਚਾਰੇ ਨੂੰ ਜਾਂ ਰਵਿਦਾਸ ਭਾਈਚਾਰੇ ਨੂੰ ਅਤੇ ਜਾਂ ਫਿਰ ਨੀਵੀਆਂ ਜੋ ਸ਼੍ਰੇਣੀਆਂ ਨੇ, ਸਾਨੂੰ ਦਲਿਤ ਸਮਾਜ ਕਿਹਾ ਜਾਂਦਾ, ਉਸ ਸਮਾਜ ਦੇ ਲੋਕਾਂ ਨੂੰ ਗਾਲਾਂ ਕੱਢਦੇ ਨੇ, ਤਾਂ ਫਿਰ ਉਹਨਾਂ ਲੋਕਾਂ ਦੀ ਮਾਨਸਿਕਤਾ ਕਿੱਥੇ ਤੱਕ ਜਾਂਦੀ ਆ। ਸੋ ਹੋ ਸਕਦਾ ਆਪਾਂ ਡਾਕਟਰ ਰੰਗਰੇਟੇ ਨਾਲ ਸਹਿਮਤ ਨਹੀਂ, ਪਰ ਜੋ ਪਹਿਲ ਹੋਈ ਸ਼ੁਰੂ, ਡਾਕਟਰ ਰੰਗਰੇਟੇ ਨੂੰ ਵੀ ਪਹਿਲਾਂ ਕਿਸੇ ਨੇ ਇਸ ਤਰ੍ਹਾਂ ਸੰਬੋਧਨ ਕੀਤਾ ਹੋਣਾ ਜਾਂ ਇਸ ਤਰ੍ਹਾਂ ਗਾਲਾਂ ਕੱਢੀਆਂ ਹੋਣੀਆਂ ਨੇ ਅਤੇ ਫਿਰ ਉੱਥੋਂ ਡਾਕਟਰ ਰੰਗਰੇਟੇ ਨੇ ਵੀ ਉਸ ਦਾ ਜਵਾਬ ਦਿੱਤਾ ਹੋਣਾ। ਪਰ ਹੁਣ ਜਿਵੇਂ ਦਵਿੰਦਰ ਜੀ ਕਹਿ ਰਹੇ ਸੀ, ਕੱਲ੍ਹ ਦਵਿੰਦਰ ਦੀ ਮੈਂ ਵੀਡੀਓ ਸੁਣੀ ਸੀ ਕਿ ਤੁਸੀਂ ਵੀ ਮੇਰੇ ਕੋਲ ਕਹਿੰਦਾ ਬਈ ਲੰਬੀ, ਬੜੀ ਲੰਮੀ ਚੌੜੀ ਫਾਈਲ ਆ, ਉਹਦੇ ਵਿੱਚ ਮੈਂ ਇਕੱਲੇ ਇਕੱਲੇ ਸਕਰੀਨਸ਼ਾਟ ਲੈ ਕੇ ਰੱਖੇ ਨੇ ਵੀ ਕਿਸ ਨੇ ਕਿਸ ਨੂੰ ਗਾਲ ਕੱਢੀ ਅਤੇ ਕਿਸ ਨੇ ਕਿਸ ਨੂੰ ਕੀ ਤਰ੍ਹਾਂ ਸੰਬੋਧਨ ਕੀਤਾ। ਕੀ ਹੁਣ ਉਹ ਆਈਡੀਆਂ ਦੀ ਜਾਂਚ ਹੋਊਗੀ ਜਾਂ ਉਹ ਆਈਡੀਆਂ ਦੇ ਲੋਕ ਫੜੇ ਜਾਣਗੇ ਜਾਂ ਫਿਰ ਉਹ ਕਮੈਂਟ ਕਰਨ ਵਾਲਿਆਂ 'ਤੇ ਕੋਈ ਕੇਸ ਦਰਜ ਹੋਊਗਾ ਜਾਂ ਫਿਰ ਉਹ ਕਮੈਂਟ ਕਰਨ ਵਾਲਿਆਂ ਨੂੰ ਕੋਈ ਲੋੜੀਂਦੀ ਸਜ਼ਾ ਮਿਲੂਗੀ, ਇਹ ਤਾਂ ਹੁਣ ਸਮਾ ਸਿਸਟਮ ਹੀ ਦੱਸ ਸਕਦਾ, ਪ੍ਰਸ਼ਾਸਨ ਦੱਸ ਸਕਦਾ। ਪਰ ਜੋ ਗਲਤ ਸ਼ਬਦਾਵਲੀ ਵਰਤਦੇ ਨੇ ਜਾਂ ਗਲਤ ਟਿੱਪਣੀਆਂ ਕਰਦੇ ਨੇ, ਇਹਨਾਂ ਦੇ ਲੋਕਾਂ 'ਤੇ, ਇੱਦਾਂ ਦੇ ਲੋਕਾਂ 'ਤੇ ਪਰਚਾ ਹੋਣਾ ਚਾਹੀਦਾ। ਇਹਨਾਂ ਲੋਕਾਂ ਨੂੰ ਅਕਲ ਆਉਣੀ ਚਾਹੀਦੀ ਆ ਕਿ ਅਸੀਂ ਕਿਸੇ ਦੀ ਮਾਂ ਭੈਣ ਨੂੰ, ਕਿਸੇ ਦੀ ਧੀ ਨੂੰ ਬੋਲਣ ਤੋਂ ਪਹਿਲਾਂ ਅਤੇ ਇੱਦਾਂ ਦੇ ਲੋਕ ਜੋ ਬੋਲਦੇ ਨੇ, ਗਲਤ ਟਿੱਪਣੀਆਂ ਕਰਦੇ ਨੇ, ਇਹਨਾਂ ਦੇ ਲੋਕਾਂ 'ਤੇ ਪ੍ਰਸ਼ਾਸਨ ਦੀ ਸਖਤੀ ਚਾਹੀਦੀ ਆ। ਕਮ ਸੇ ਕਮ ਜੋ ਲੋਕਾਂ ਨੂੰ ਅਕਲ ਆ ਸਕੇ ਕਿ ਅਸੀਂ YouTube 'ਤੇ ਕਿਸ ਤਰ੍ਹਾਂ ਬੈਠਣਾ, YouTube 'ਤੇ ਆਉਣ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਸ਼ਬਦਾਵਲੀ ਰੱਖਣੀ ਆ ਜਾਂ ਸ਼ਬਦਾਵਲੀ ਵਰਤਣੀ ਆ ਜਾਂ ਫਿਰ ਅਸੀਂ ਕਿਸ ਤਰ੍ਹਾਂ ਦੀ ਬੋਲੀ ਬੋਲਣੀ ਆ। ਅਗਰ ਇੰਨੀ ਸਖਤੀ ਹੋਊਗੀ ਨਾ, ਤਾਂ ਲੋਕ ਕੁਛ ਹੱਦ ਤੱਕ ਸੁਧਰਨਗੇ ਅਤੇ YouTube 'ਤੇ ਆਉਣ ਤੋਂ ਪਹਿਲਾਂ, ਲਾਈਵ 'ਤੇ ਆਉਣ ਤੋਂ ਪਹਿਲਾਂ ਆਪਦੀ ਸ਼ਬਦਾਵਲੀ ਠੀਕ ਕਰਨਗੇ, ਆਪਣੇ ਵਿਚਾਰਾਂ ਨੂੰ ਠੀਕ ਕਰਨਗੇ। ਦੇਖੋ, ਵਿਚਾਰ ਵਿਤਕਰਾ ਹਜੇ ਵੀ ਹੈਗਾ। ਉੱਚ ਸ਼੍ਰੇਣੀਆਂ ਅਤੇ ਨੀਵੀਂ ਸ਼੍ਰੇਣੀਆਂ ਦੇ ਵਿੱਚ ਵਿਚਾਰ ਵਿਤਕਰਾ ਹਜੇ ਵੀ ਹੈਗਾ। ਜਦੋਂ ਚੰਨੀ ਸੀ ਐਮ ਬਣਿਆ, ਉਸ ਨੂੰ ਦਲਿਤ C M, Dalit C M, Dalit C M, Dalit C M ਨੇ ਇਹ ਕੀਤਾ, ਦਲਿਤ ਸੀ ਐਮ। ਦੇਖੋ, ਚੰਨੀ ਪੱਗ ਬੰਨ੍ਹਦਾ, ਸਰਦਾਰ ਬੰਦਾ, ਮੂਲ ਰੂਪ ਵਿੱਚ ਸਿੱਖ ਵੀ ਆ ਅਤੇ ਦਾੜ੍ਹੀ ਉਹਦੇ ਸਿਰ 'ਤੇ ਆ, ਮੂੰਹ 'ਤੇ ਹੈਗੀ ਆ ਅਤੇ ਪਾ ਸਿਰ 'ਤੇ ਕੇਸ ਹੈਗੇ ਨੇ, ਸਿਰ 'ਤੇ ਦਸਤਾਰ ਹੈਗੀ ਆ, ਪੱਗ ਉਹ ਬੰਨ੍ਹਦਾ, ਤਾਂ ਫਿਰ ਦਲਿਤ ਉਸ ਨੂੰ ਕਿਉਂ ਕਿਹਾ ਜਾਂਦਾ? ਚੰਨੀ ਨੂੰ ਹਰ ਇੱਕ ਪੱਖੋਂ, ਚਰਨਜੀਤ ਚੰਨੀ ਨੂੰ ਹਰ ਇੱਕ ਪੱਖੋਂ ਇਹ ਦਲਿਤ ਮੁੱਖ ਮੰਤਰੀ ਜੀ, ਇੱਕ ਦਲਿਤ ਚਿਹਰਾ ਸਾਹਮਣੇ ਆਇਆ, ਫਿਰ ਇੱਕ ਦਲਿਤ ਮੁੱਖ ਮੰਤਰੀ ਬਣ ਗਿਆ ਜੀ, ਐਂ ਹੋ ਗਿਆ, ਫਲਾਨਾ ਹੋ ਗਿਆ। ਕੀ ਤੁਹਾਨੂੰ ਚੰਨੀ ਦੇ ਵਿੱਚੋਂ ਹਜੇ ਵੀ ਸੇ ਸਰਦਾਰ ਨਹੀਂ ਦੀਂਹਦਾ ਜਾਂ ਇੱਕ ਪੱਗ ਵਾਲਾ ਨਹੀਂ ਦੀਂਹਦਾ ਜਾਂ ਫਿਰ ਇੱਕ ਦਾੜ੍ਹੀ ਵਾਲਾ ਨਹੀਂ ਦੀਂਹਦਾ ਕਿ ਚੰਨੀ ਕਿਸੇ ਹੋਰ ਦੇਸ਼ ਤੋਂ ਆਇਆ ਜਾਂ ਫਿਰ ਦਲਿਤ ਕਿਸੇ ਹੋਰ ਦੇਸ਼ ਤੋਂ ਆਏ ਨੇ? ਕਿਉਂ ਅੱਜ ਵੀ ਸਾਡੇ ਸਮਾਜ ਨੂੰ ਦਲਿਤ ਕਹਿ ਕੇ ਜਾਂ ਇਸ ਤਰ੍ਹਾਂ ਦੀਆਂ ਜਾਤਾਂ ਦੇ ਨਾਂ ਲੈ ਕੇ ਸੰਬੋਧਨ ਕੀਤਾ ਜਾਂ ਇੰਨਾ ਗੰਦ ਬਕਿਆ ਜਾਂਦਾ, ਤੇ ਫਿਰ ਉਹ ਲੋਕਾਂ 'ਤੇ ਪਰਚੇ ਕਿਉਂ ਨਹੀਂ ਹੋ ਰਹੇ? ਉਹ ਲੋਕ ਜੋ ਗਲਤ ਸ਼ਬਦਾਵਲੀ ਵਰਤਦੇ ਨੇ, ਉਹਨਾਂ ਲੋਕਾਂ 'ਤੇ ਪਰਚੇ ਕਿਉਂ ਨਹੀਂ ਹੋ ਰਹੇ? ਕਿਉਂ ਜੋ ਕਮੈਂਟਾਂ ਦੇ ਵਿੱਚ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ ਜਾਂ ਗਲਤ ਸ਼ਬਦਾਵਲੀ ਵਰਤਦੇ ਨੇ, ਜੋ ਗਾਲਾਂ ਤੁਸੀਂ ਬੋਲ ਨਹੀਂ ਸਕਦੇ, ਕਮੈਂਟ ਬਾਕਸਾਂ 'ਚ ਸੁਣਾ ਨਹੀਂ ਸਕਦੇ, ਉਹ ਲਿਖੀਆਂ ਜਾਂਦੀਆਂ ਨੇ। ਹੁਣ ਉਹ ਦਵਿੰਦਰ ਨੇ ਇਕੱਠੀ ਲਿਸਟ ਇਕੱਠੀ ਕਰ ਲਈ। ਸਾਡੇ ਵੱਡੇ ਵੀਰ ਦਵਿੰਦਰ ਦੀ ਮੈਂ ਇੰਟਰਵਿਊ ਸੁਣੀ, ਉਹਨਾਂ ਨੇ ਉਹ ਲਿਸਟ ਇਕੱਠੀ ਕੀਤੀ। ਉਹ ਕਹਿੰਦਾ ਵੀ ਮੈਂ ਹੁਣ ਇਕੱਲੇ ਇਕੱਲੇ 'ਤੇ ਐਕਸ਼ਨ ਕਰਵਾਊਂਗਾ, ਮੈਂ ਦੇਖੂੰਗਾ ਕਿ ਪ੍ਰਸ਼ਾਸਨ ਕਿੱਥੋਂ ਤੱਕ ਇਹਨਾਂ 'ਤੇ ਐਕਸ਼ਨ ਲੈਂਦਾ। ਕਹਿੰਦਾ ਮੈਂ ਪੀਪੀ ਸੁਖਵਿੰਦਰ ਕੋਲ ਵੀ ਜਾਊਂ, ਚੱਲ ਭਾਈ ਹੁਣ ਤੂੰ ਪਰਚੇ ਕਰਾ, ਤੇਰੀ ਸੁਣਵਾਈ ਹੋਈ, ਤੇਰੀ ਸੁਣਵਾਈ 'ਤੇ ਪਹਿਲੀ ਵਾਰ ਕਮੈਂਟਾਂ ਬੋਲ ਇੱਕ ਗਲਤ ਕਮੈਂਟ ਕਰਨ ਵਾਲਿਆਂ 'ਤੇ ਪਰਚਾ ਹੋਇਆ, ਹੁਣ ਤੂੰ ਮੇਰੇ ਨਾਲ ਚੱਲ ਅਤੇ ਗਲਤ ਕਮੈਂਟ ਕਰਨ ਵਾਲਿਆਂ 'ਤੇ ਪਰਚਾ ਕਰਾ। ਹੁਣ ਜੇ ਇਸ ਤਹਿਤ ਫਿਰ ਉਹ ਲੋਕ ਉਸ ਟਾਈਮ ਗਾਲਾਂ ਕੱਢਦੇ ਸੀ, ਤਾਂ ਮੇਰੇ ਹਿਸਾਬ ਨਾਲ ਦੇਖੋ, ਡਾਕਟਰ ਰੰਗਰੇਟੇ ਨੇ ਕਹਿੰਦੇ ਪਹਿਲਾਂ ਇੱਕ ਕੰਪਲੇਂਟ ਵੀ ਦਿੱਤੀ ਸੀ ਕਿ ਮੇਰਾ ਪੇਜ ਆ ਭਾਈ, ਇਹ 'ਤੇ ਕੋਈ ਗਲਤ ਟਿੱਪਣੀਆਂ ਹੋ ਰਹੀਆਂ ਨੇ ਜਾਂ ਪੇਜ ਹੈਕ ਹੋ ਗਏ ਨੇ। ਦੇਖੋ, ਅੱਜ ਕੱਲ੍ਹ ਬੜਾ ਕੁਛ ਹੁੰਦਾ, ਫੇਸਬੁੱਕ ਅਕਾਊਂਟ ਹੈਕ ਹੋ ਜਾਂਦੇ ਨੇ। ਫਿਰ ਇਹ ਜੋ ਕਮੈਂਟ ਬਾਕਸਾਂ ਵਿੱਚ ਲੋਕ ਕਹਿੰਦੇ ਨੇ ਭਾਈ ਇਹ ਨਕਲੀ ਆਈਡੀਆਂ ਬਣਾਈਆਂ ਨੇ, ਇਹ ਜਾਅਲੀ ਆਈਡੀ ਬਣਾਈਆਂ ਨੇ, ਪਰ ਉਹ ਜਦੋਂ I D ਬਣਾਉਂਦੇ ਹੋ ਤੁਸੀਂ, ਤੁਹਾਡਾ ਨੰਬਰ ਐਕਟੀਵੇਟ ਹੁੰਦਾ।
ਤੁਹਾਡੀ I D activate ਹੁੰਦੀ ਆ, ਤਾਂ ਫਿਰ ਉਹਨੂੰ ਟਰੇਸ ਕਰਨਾ ਔਖਾ ਤਾਂ ਨਹੀਂ। ਹੁਣ ਪ੍ਰਸ਼ਾਸਨ ਨੂੰ ਚਾਹੀਦਾ, ਦੇਖੋ ਜਦੋਂ ਅਸੀਂ ਮੋਬਾਇਲ ਦੇ ਵਿੱਚ ਸਿੰਮ ਪਾ ਲੈਂਦੇ ਹਾਂ ਨਾ, ਸਾਡੇ ਫੋਨ ਦੀ ਲੋਕੇਸ਼ਨ ਲੱਗ ਜਾਂਦੀ ਹੈ ਕਿ ਇਸ ਜਗ੍ਹਾ ਫੋਨ ਦੀ ਲੋਕੇਸ਼ਨ ਹੋਈ, ਇਸ ਜਗ੍ਹਾ ਸਿੰਮ ਪੈ ਗਿਆ, ਅਤੇ ਫਿਰ ਉਹ ਕਮੈਂਟ ਕਰਨ ਵਾਲਿਆਂ ਨੂੰ ਫੜਨਾ ਕਿੰਨਾ ਕੁ ਮੁਸ਼ਕਲ ਆ। ਇਹ ਵੀ ਚੀਜ਼ਾਂ ਬੜੀਆਂ ਸੋਚ ਸਮਝ ਵਾਲੀਆਂ ਤੇ ਫਿਰ ਤਾਂ ਚੁਟਕੀਆਂ 'ਚ ਉਹਨਾਂ ਲੋਕਾਂ ਨੂੰ ਫੜਿਆ ਜਾ ਸਕਦਾ ਜੋ ਕਮੈਂਟ ਕਰਦੇ ਨੇ, ਜੋ ਵਿਚਾਰਾਂ ਕਰਦੇ ਨੇ। ਸੋ ਇਹ ਚੀਜ਼ਾਂ ਵੀ ਯਾਦ ਰੱਖਣੀਆਂ ਪੈਣੀਆਂ ਨੇ, ਇਹ ਚੀਜ਼ਾਂ ਵੀ ਸਮਝਣੀਆਂ ਪੈਣੀਆਂ ਨੇ, ਵਿਚਾਰਨੀਆਂ ਪੈਣੀਆਂ ਨੇ। ਅਤੇ ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਵਿਚਾਰੋਗੇ, ਸਮਝੋਗੇ, ਤਾਂ ਤੁਹਾਡੇ ਵਿੱਚ ਇੱਕ ਨਵੀਂ ਪਹਿਲ ਜੁੜੂਗੀ। ਦੇਖੋ, ਪੀਪੀ ਸੁਖਵਿੰਦਰ ਨੇ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਤਾਂ ਕਹਿੰਦਾ ਵੀ ਦੇਖੋ, ਧੀ ਚਾਹੇ ਸੁਖਵਿੰਦਰ ਦੀ ਆ, ਚਾਹੇ ਸਾਡੀ ਆ ਜਾਂ ਕਿਸੇ ਹੋਰ ਦੀ ਆ, ਅਗਰ ਸਾਡੀ ਧੀ ਭੈਣ ਨੂੰ ਕੋਈ ਗਲਤ ਕਮੈਂਟ ਕਰਦਾ ਤਾਂ ਉਸ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਉਹ ਕੱਲ੍ਹ, ਦੇਖੋ, ਧੀ ਭੈਣ ਦੀ ਗਾਲ ਉਹੀ ਕੱਢੂਗਾ ਜਿਹਦੇ ਆਪਦੇ ਘਰੇ ਧੀ ਨਹੀਂ ਹੁੰਦੀ। ਅਗਰ ਕਿਸੇ ਦੇ ਆਪਦੇ ਘਰੇ ਧੀ ਭੈਣ ਹੋਵੇ ਨਾ, ਉਹ ਗਾਲ ਕੱਢਣ ਲੱਗਿਆ ਬੰਦਾ ਸੌ ਵਾਰੀ ਸੋਚਦਾ ਕਿ ਭਾਈ ਮੇਰੇ ਘਰੇ ਵੀ ਧੀ ਬੈਠੀ। ਹੁਣ ਲਾਈਵ 'ਤੇ ਆ ਕੇ ਸੌਖਾ ਸਿਸਟਮ ਹੋ ਗਿਆ, ਜਿਹਨੂੰ ਮਰਜ਼ੀ ਬੋਲੀ ਚੱਲੋ, ਗੰਦ ਬਕੀ ਜਾਓ, ਫਲਾਨਾ ਧਮਕਾਨਾ ਕਰੀ ਜਾਓ, ਕੋਈ ਇੱਥੇ ਸੁਣਨ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ, ਕੋਈ ਸਮਝਣ ਵਾਲਾ ਨਹੀਂ। ਹਰ ਲੋ ਹਰ ਬੰਦਾ ਜਣਾ ਖਣਾ YouTube 'ਤੇ ਆ ਕੇ ਆਪਣੇ ਆਪਣੇ ਵਿਚਾਰ ਦਿੰਦਾ ਫਿਰਦਾ, ਪਰ ਸੋਚ ਸਮਝ ਵਾਲੇ ਵਿਚਾਰ ਕੁਛ ਨਹੀਂ। ਸਿਰਫ ਪਬਲਸਿਟੀ ਲੈਣ ਲਈ ਜਾਂ ਪਬਲਿਕ ਸਟੰਟਾਂ ਲਈ ਲੋਕ ਵੀਡੀਓ ਪਾਈ ਜਾਂਦੇ ਨੇ, ਆਹ ਕਰਤਾ, ਫਲਾਨਾ ਕਰਤਾ, ਕਦੇ ਲੱਖੇ ਨੂੰ ਮਾੜਾ, ਕਦੇ ਭਾਨੇ ਨੂੰ ਮਾੜਾ, ਕਦੇ ਡਾਕਟਰ ਨੂੰ ਮਾੜਾ। ਅਤੇ ਹੁਣ ਇਹ ਚੀਜ਼ਾਂ ਕਿੱਥੋਂ ਤੱਕ ਰਹਿਣਗੀਆਂ? ਕੀ ਤੁਸੀਂ ਇਸ ਵਿਚਾਰਧਾਰਾ ਨਾਲ ਕਿੱਥੋਂ ਤੱਕ ਕਾਬਜ਼ ਹੋਵੋਗੇ? ਹੁਣ ਤੁਹਾਨੂੰ ਇਹ ਚੀਜ਼ਾਂ ਬਾਰੇ ਸਮਝਣਾ ਪੈਣਾ, ਸੋਚਣਾ ਪੈਣਾ ਅਤੇ ਵਿਚਾਰਾਂ ਕਰਨੀਆਂ ਪੈਣੀਆਂ ਨੇ। ਭਾਈ ਕਮ ਸੇ ਕਮ ਅਗਰ ਤੁਸੀਂ ਸਮਾਜ ਵਿੱਚ ਤੁਹਾਡਾ ਕੋਈ ਅਹੁਦਾ ਨਹੀਂ, ਸਮਾਜ ਵਿੱਚ ਤੁਸੀਂ ਇੱਕ ਵਧੀਆ ਪਛਾਣ ਨਹੀਂ ਬਣਾ ਸਕਦੇ, ਕਮ ਸੇ ਕਮ ਆਈਡੀਆਂ ਵਿੱਚ ਤਾਂ ਕਮੈਂਟ ਇੱਕ ਸਨਮਾਨ ਦੇ ਰੂਪ ਵਿੱਚ ਕਰ ਸਕਦੇ ਹੋ। ਜੇ ਤੁਹਾਡੀ ਸਮਾਜ ਵਿੱਚ ਕੋਈ ਪਛਾਣ ਨਹੀਂ, ਕਮ ਸੇ ਕਮ ਲਾਈਵ 'ਤੇ ਤਾਂ ਤੁਹਾਡੀ ਪਛਾਣ ਵਧੀਆ ਬਣੀ ਰਹੇ ਅਤੇ ਸੋਸ਼ਲ ਮੀਡੀਆ 'ਤੇ ਤੁਹਾਡੀ ਪਹਿਚਾਣ ਵਧੀਆ ਰਹੇ। ਇੱਦਾਂ ਦੇ ਕੋਈ ਕੰਮ ਕਰੋ ਤੁਸੀਂ ਕਿ ਸੋਸ਼ਲ ਮੀਡੀਆ ਤੁਹਾਡੀ ਪਹਿਚਾਣ ਵਧੀਆ ਬਣ ਸਕੇ। ਹਰ ਕੋਈ ਹੁਣ ਆਪਣੇ ਆਪਣੇ ਵਿਚਾਰਧਾਰਾ ਉੱਧਰ, ਹੁਣ ਤੁਸੀਂ ਇਹ ਦੇਖੋ, ਉੱਧਰੋਂ ਪੀਪੀ ਨੇ ਪਰਚਾ ਕਰਾਇਆ ਰੰਗਰੇਟੇ 'ਤੇ, ਹੁਣ ਰੰਗਰੇਟੇ ਦੀ I D 'ਤੇ ਕਿੰਨੇ ਗਲਤ ਕਮੈਂਟ ਹੋ ਰਹੇ ਨੇ। ਤੁਸੀਂ ਰੰਗਰੇਟੇ ਦੀ I D check ਕਰਿਓ, ਉੱਥੇ ਲੋਕ ਕਿੰਨੇ ਹੁਣ ਵੀ ਕਿੰਨੇ ਲੋਕ ਗਲਤ ਕਮੈਂਟ ਕਰ ਰਹੇ ਨੇ। ਮੇਰੇ ਕੋਲ ਦੂਜਾ ਮੋਬਾਇਲ ਨਹੀਂ, ਨਹੀਂ ਮੈਂ ਤੁਹਾਨੂੰ ਦਿਖਾ ਦਿੰਦਾ ਲਾਈਵ ਕਿ ਕਿੰਨੇ ਲੋਕ ਹਜੇ ਵੀ ਗਲਤ ਕਮੈਂਟ ਰੰਗਰੇਟੇ ਨੂੰ ਕਰ ਰਹੇ। ਹੁਣ ਫਿਰ ਪ੍ਰਸ਼ਾਸਨ ਕਿੱਥੇ ਆ? ਕੀ ਪ੍ਰਸ਼ਾਸਨ ਸਿਰਫ ਉੱਚ ਸ਼੍ਰੇਣੀਆਂ ਵਾਲਿਆਂ ਦਾ ਰਹਿ ਗਿਆ?
ਸੋ ਇਹ ਚੀਜ਼ਾਂ ਸਮਝਣੀਆਂ ਪੈਣੀਆਂ ਨੇ, ਕਿਸੇ ਨੂੰ ਮਾੜਾ ਚੰਗਾ ਨਾ ਬੋਲਿਆ ਕਰੋ। ਧੀ ਭੈਣ ਸਭ ਦੀ ਸਾਂਝੀ ਆ, ਸਾਡੀਆਂ ਵੀ ਨੇ, ਉਹਨਾਂ ਦੀਆਂ ਵੀ ਸਾਡੀਆਂ ਨੇ, ਸਾਡੀ ਵੀ ਉਹਨਾਂ ਦੀ। ਧੀਆਂ ਭੈਣਾਂ ਹਰ ਇੱਕ ਦੀਆਂ ਨੇ, ਚਾਹੇ ਸਾਡੇ ਸਮਾਜ ਵਿੱਚ ਅੱਜ ਧੀਆਂ ਬਾਹਰ ਨਿਕਲਣ ਤੋਂ ਡਰ ਰਹੀਆਂ ਨੇ ਤੇ ਬਾਹਰਲੇ ਮੁਲਕਾਂ ਨੂੰ ਅਸੀਂ ਕਿਸ ਬਿਹੇਵ 'ਤੇ ਧੀਆਂ ਬਾਹਰ ਭੇਜ ਰਹੇ ਹਾਂ ਬਈ? ਕਿ ਸਾਡੇ ਵਿੱਚ ਪੰਜਾਬੀਆਂ ਵਿੱਚ ਐਡੀ ਕੁ ਗੈਰਤ ਮਰ ਗਈ ਕਿ ਅਸੀਂ ਧੀਆਂ ਭੈਣਾਂ ਨੂੰ ਬਦਨਾਮ ਕਰਨ 'ਤੇ ਤੁਲੇ ਹੋਏ ਹਾਂ? ਯਾਦ ਕਰੋ ਤਾਂ ਉਹ ਸਾਡੇ ਸਿੱਖ ਇਤਿਹਾਸ ਨੂੰ, ਜਿੱਥੇ ਅਸੀਂ ਦੂਜੇ ਲੋਕਾਂ ਦੀਆਂ ਧੀਆਂ ਭੈਣਾਂ ਵੀ ਬਚਾ ਕੇ ਲਿਆਉਂਦੇ ਰਹੇ ਹਾਂ, ਉਹਨਾਂ ਦੀ ਬੇਪਤੀ ਹੋਣੋਂ ਵੀ ਬਚਾਈ ਆ, ਤੇ ਅੱਜ ਅਸੀਂ ਆਪਣੇ ਹੱਥੀਂ ਬੇਪਤੀ ਕਰ ਰਹੇ ਹਾਂ। ਸੋ ਇਹ ਚੀਜ਼ਾਂ ਵਿਚਾਰੋ, ਸਮਝੋ। ਮੈਂ ਤਾਂ ਕਹਿੰਦਾ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।